ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਨਾਗਾਲੈਂਡ ਸਟੇਟ ਦੀ ਰਥ ਬੰਪਰ ਦੇ ਰਿਜ਼ਲਟ ਬਾਰੇ। ਇਹਦਾ ਕੱਲ੍ਹ ਡਰਾ ਸੀਗਾ, ਕੱਲ੍ਹ ਸੀਗੀ ਉੱਨੀ ਤਰੀਕ। ਇਹਦਾ ਡਰਾ ਜਿਹੜਾ ਅੱਠ ਵਜੇ ਰਾਤ ਅੱਠ ਵਜੇ ਡਰਾ ਨਿਕਲਣਾ ਸੀਗਾ ਤੇ ਪੰਜ ਸੌ ਰੁਪਏ ਦੀ ਟਿਕਟ ਸੀਗੀ ਤੇ ਟੋਟਲ ਸਕੀਮ ਜਿਹੜੀ ਇਹਦੇ ਵਿੱਚ ਸੀਗੀ ਪੰਜ ਲੱਖ ਦੀ ਤੇ ਪਹਿਲਾ ਪ੍ਰਾਈਜ਼ ਤੁਹਾਨੂੰ ਪਤਾ ਗਰੰਟਡ ਹੁੰਦਾ ਆ। ਇਹਦਾ ਨੰਬਰ ਸੀਗਾ ਨੜਿਨਵੇਂ ਛਿਆਸੀ ਪੈਂਤੀ ਤੇ ਇਹ West ਬੰਗਾਲ 'ਚ ਲੱਗਾ ਪਹਿਲਾ ਪ੍ਰਾਈਜ਼। ਫੇਰ ਸੀਗਾ ਦਸ ਲੱਖ ਦੇ ਪੰਜ ਪ੍ਰਾਈਜ਼, ਇਹਦੇ ਵਿੱਚੋਂ ਤਿੰਨ ਵਿਕੇ ਹੋਈਆਂ ਟਿਕਟਾਂ 'ਚੋਂ ਆਏ ਆ, ਦੋ ਅਨਸੋਲਡ ਚਲ ਗਏ, ਠੀਕ ਹੈ ਜੀ। ਪੰਜ ਸੌ ਸੋਲਾਂ ਜ਼ੀਰੋ ਸੱਤਰ ਇਹ ਲੱਗਾ ਜੀਰਕਪੁਰ। ਫੇਰ ਲੱਗਾ ਜੀ ਪੰਜ ਸੌ ਸਤਾਸੀ ਜ਼ੀਰੋ ਜ਼ੀਰੋ ਅੱਠ, ਇਹ ਅਨਸੋਲਡ ਗਿਆ, ਸਰਕਾਰ ਨੂੰ ਵਾਪਸ ਚਲ ਗਿਆ ਸੀਗਾ। ਤੀਸਰਾ ਇਨਾਮ ਸੀਗਾ ਛੇ ਸੌ ਛੱਤੀ ਪੰਜ ਸੌ ਅੱਸੀ ਤੇ, ਇਹ ਵੀ ਅਨਸੋਲਡ ਚਲ ਗਿਆ, ਸਰਕਾਰ ਨੂੰ ਵਾਪਸ ਚਲ ਗਿਆ। ਫੇਰ ਸੀਗਾ ਸੱਤ ਸੌ ਛਿਆਸੀ ਅੱਠ ਸੌ ਵੀਹ, ਇਹ ਲੱਗਾ ਜੀ ਮੋਰਿੰਡੇ, ਠੀਕ ਹੈ ਜੀ। ਫੇਰ ਲੱਗਾ ਅੱਠ ਸੌ ਅਠਾਰਾਂ ਚਾਰ ਸੌ ਪੈਂਹਠ, ਇਹ ਲੱਗਾ ਮਲੋਟ, ਠੀਕ ਹੈ ਜੀ। ਤਿੰਨ ਵਿਕੇ ਹੋਈਆਂ ਟਿਕਟਾਂ ਚੋਂ ਆਏ, ਦੋ ਅਨਸੋਲਡ ਚਲ ਗਏ। ਫੇਰ ਸੀਗਾ ਪੰਜ ਲੱਖ ਦੇ ਪੰਜ ਪ੍ਰਾਈਜ਼, ਇਕਹੱਤਰ ਅਠੱਤਰ ਬੱਤੀ, ਇਹ ਅਨਸੋਲਡ ਗਿਆ। ਸੱਤ ਸੌ ਚੁਤਾਲੀ ਦੋ ਸੌ ਤਿਹੱਤਰ, ਇਹ ਵੀ ਅਨਸੋਲਡ ਗਿਆ। ਸੱਤ ਸੌ ਛਪੰਜਾ ਪੰਜ ਸੌ ਤਰਵੰਜਾ, ਇਹ ਵੀ ਅਨਸੋਲਡ ਚ ਸਰਕਾਰ ਨੂੰ ਵਾਪਸ ਚਲ ਗਿਆ। ਸੱਤ ਸੌ ਸੱਠ ਛੇ ਸੌ ਚੌਂਹਠ, ਇਹ ਵੀ ਅਨਸੋਲਡ ਗਿਆ। ਅੱਠ ਸੌ ਨੜਿਨਵੇਂ ਇੱਕ ਸੌ ਸੱਤ, ਇਹ ਲੱਗਾ ਤਲਵੰਡੀ ਸਾਬੋ ਦੇ, ਠੀਕ ਹੈ ਜੀ। ਇਹਨਾਂ ਵਿੱਚੋਂ ਪੰਜਾਂ ਚੋਂ ਚਾਰ ਪ੍ਰਾਈਜ਼ ਜਿਹੜੇ ਸੀਗੇ ਉਹ ਸਰਕਾਰ ਨੂੰ ਵਾਪਸ ਚੱਲ ਗਏ, ਵਿਕੇ ਹੋਈਆਂ ਟਿਕਟਾਂ ਚੋਂ ਨਹੀਂ ਆਏ। ਇੱਕ ਪ੍ਰਾਈਜ਼ ਜਿਹੜਾ ਉਹ ਵਿਕੇ ਹੋਈਆਂ ਟਿਕਟ ਟਿਕਟਾਂ ਚੋਂ ਆਇਆ ਤੇ ਬਾਕੀ ਪਹਿਲਾ ਪ੍ਰਾਈਜ਼ ਜਿਹੜਾ ਉਹ ਵਿਕੇ ਹੋਈਆਂ ਟਿਕਟਾਂ 'ਚੋਂ ਆਉਣਾ। ਤਾਂ ਕੱਲ੍ਹ ਤੁਹਾਨੂੰ ਪਤਾ ਤਿੰਨ ਵਾਰ ਮਸ਼ੀਨ ਘੁਮਾਈ, ਫਿਰ ਜਾ ਕੇ ਰਿਜ਼ਲਟ ਨਿਕਲਿਆ। ਪਹਿਲਾ ਪ੍ਰਾਈਜ਼ West ਬੰਗਾਲ 'ਚ ਲੱਗਾ, ਠੀਕ ਹੈ ਜੀ, ਨੌ ਸੌ ਅਠਾਨਵੇਂ ਛੇ ਸੌ ਪੈਂਤੀ ਦੇ ਲੱਗਾ ਪਹਿਲਾ ਪ੍ਰਾਈਜ਼ ਤਿੰਨ ਕਰੋੜ ਦਾ, ਕਿਉਂਕਿ ਲੋਟਰੀ ਗਰੰਟਡ ਸੀਗੀ, ਪੰਜ ਲੱਖ ਦੀ ਸਕੀਮ ਸੀਗੀ। ਤੁਸੀਂ ਵੀ ਜਦੋਂ ਵੀ ਲੋਟਰੀ ਖਰੀਦਣੀ ਹੈ, ਦੁਕਾਨ ਤੋਂ ਖਰੀਦਣੀ ਹੈ ਤੇ ਗਰੰਟਡ ਪ੍ਰਾਈਜ਼ ਵਾਲੀ ਲੋਟਰੀ ਖਰੀਦਣੀ ਹੈ। ਤੇ ਬਾਕੀ ਪੇਜ ਨੂੰ ਕਰ ਲਓ ਫੋਲੋ, ਰਿਜ਼ਲਟ ਵੀ ਤੁਹਾਨੂੰ ਸਾਡੇ ਪੇਜ ਤੇ ਮਿਲ ਜਾਣਾ ਤੇ ਵਿਨਰ ਕਿੱਥੇ ਆ ਉਹ ਵੀ ਤੁਹਾਨੂੰ ਸਾਡੇ ਪੇਜ ਤੇ ਮਿਲ ਜਾਣਾ। ਇਸ ਕਰਕੇ ਪੇਜ ਨੂੰ ਜ਼ਰੂਰ ਫੋਲੋ ਕਰਿਆ ਕਰੋ। ਧੰਨਵਾਦ।